ਮੈਂ ਕਹਿੰਦਾ ਵੀ ਇਹ ਸਮਾਂ ਹੈ ਕਿ ਅਸੀਂ ਆਪਣੇ ਭਰਾਵਾਂ ਨਾਲ ਖੜੀਏ ਔਰ ਜਿਨ੍ਹਾਂ ਨੂੰ ਲੋੜ ਹੈ, ਉਹਨਾਂ ਨੂੰ ਉਹ ਬੇਸਹਾਰਾ ਮਹਿਸੂਸ ਨਾ ਕਰਨ। ਸਰਕਾਰੀ ਮਦਦ ਆਏਗੀ, ਪੰਜਾਬ_ਸਰਕਾਰ ਪੂਰੀ ਮਦਦ ਕਰ ਰਹੀ ਹੈ। ਉਹਦੇ ਵਿੱਚ ਇੱਕ ਵੈਰੀਫਿਕੇਸ਼ਨ ਦੀ ਪ੍ਰੋਸੈਸ ਹੁੰਦੀ ਹੈ, ਉਹਦੇ ਵਿੱਚ ਮਹੀਨਾ 2 ਮਹੀਨੇ ਲੱਗ ਜਾਂਦੇ ਆ। ਸੋ ਇਹ ਇਮੀਡੀਏਟਲੀ, ਜਿਸ ਤਰ੍ਹਾਂ ਅਸੀਂ ਐਮਰਜੈਂਸੀ ਮੈਡੀਕਲ ਏਡ ਦਿੰਦੇ ਆ, ਇਹ ਵੀ ਇੱਕ ਐਮਰਜੈਂਸੀ ਏਡ ਹੈ, ਤਾਂ ਕਿ ਬੰਦੇ ਜਿਹੜਾ ਪੋਸਟ ਟਰਾਮੈਟਿਕ ਸਟ੍ਰੈਸ ਸਿੰਡਰੋਮ ਹੁੰਦਾ ਕਿ ਸਾਈਕੋਲੋਜੀਕਲੀ ਕੋਈ ਬੰਦਾ ਡਿਪਰੈਸ਼ਨ ਵਿੱਚ ਜਾਵੇ, ਕੋਈ ਹੋਰ ਆਪਣਾ ਗਲਤ ਉਹਦੇ ਮਨ ਵਿੱਚ ਖਿਆਲ ਆਣ, ਉਹ ਸੌਂ ਵੀ ਨਾ ਸਕੇ। ਉਹਦੇ ਵਾਸਤੇ ਅਸੀਂ ਮੈਡੀਕਲ ਏਡ ਵੀ ਦੇ ਰਹੇ ਹਾਂ, ਕਾਉਂਸਲਿੰਗ ਵੀ ਕਰ ਰਹੇ ਹਾਂ। ਨਾਲ ਅਸੀਂ ਇਹ ਵਾਲੀ ਏਡ ਜਿਹੜੀ ਹੈਗੀ ਆ, ਡਿਵਾਈਨ ਓਂਕਾਰ ਮਿਸ਼ਨ, ਇਸ ਤਰ੍ਹਾਂ ਇੰਡੀਅਨ ਮੈਡੀਕਲ ਐਸੋਸੀਏਸ਼ਨ, ਜਿਹੜਾ ਰਜਿੰਦਰਾ ਜਿਮਖਾਨਾ ਕਲੱਬ ਹੈਗਾ, ਬਹੁਤ ਸਾਰੇ ਇੰਡੀਵਿਜੂਅਲ ਡਾਕਟਰਸ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਐਨਜੀਓਜ਼ ਅੱਗੇ ਆ ਰਹੀਆਂ ਔਰ ਪੰਜਾਬ ਦੇ ਵਿੱਚ ਕੋਈ ਕਮੀ ਨਹੀਂ ਹੈ, ਸਾਡੇ ਬਹੁਤ ਸਾਰੇ ਕਲਾਕਾਰ ਵੀ। ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਪਿੰਡ ਅਡਾਪਟ ਕਰੋ, ਇਸੇ ਤਰ੍ਹਾਂ ਜਾ ਕੇ ਜਿੱਦਾਂ ਅਸੀਂ ਆਏ ਹਾਂ ਇੱਥੇ, ਇੱਦਾਂ ਜਾ ਜਾ ਕੇ ਉੱਥੇ ਮਦਦ ਕਰੋ। ਇਹਦੇ ਨਾਲ ਲੋਕਾਂ ਨੂੰ ਜਿਹੜੀ ਰਾਹਤ ਪਹੁੰਚੇਗੀ। ਮੈਂ ਫਿਰ ਦੁਬਾਰਾ ਰਿਪੀਟ ਕਰਦਾ ਵੀ ਅਸੀਂ ਤੁਹਾਨੂੰ ਬੈਨੀਫੀਸ਼ੀਅਰੀ, ਜਿਹੜੇ ਜੈਨੂਅਨ ਬੈਨੀਫੀਸ਼ੀਅਰੀ ਆਇਡੈਂਟੀਫਾਈ ਕਰਕੇ ਦੇਵਾਂਗੇ, ਸਿੱਧਾ ਬੈਨੀਫਿਟ ਉਹਨਾਂ ਦੇ ਖਾਤੇ ਵਿੱਚ ਪਾਵਾਂਗੇ, ਹੋਰ ਕੋਈ ਵਿੱਚ ਨਹੀਂ ਆਏਗਾ ਉਹਨਾਂ ਦੇ ਵਿੱਚ।